Neele rang da sach ਬਹੁਤ ਸਾਰੇ ਸਿੱਖ ਨਹੀਂ ਜਾਣਦੇ, ਜਿਸ ਕਾਰਨ ਇੱਕ ਦੁਬਿਧਾ ਜਿਹੜੀ ਆ ਸਮਾਜ 'ਚ ਖੜੀ ਹੋਈ ਆ। ਬਹੁਤ ਸਾਰੇ ਸਿੱਖ ਕਹਿਣਗੇ ਜੀ ਨੀਲਾ ਰੰਗ ਤਾਂ ਜਿਹੜਾ ਹੈਗਾ ਉਹ ਨਿਹੰਗ ਸਿੰਘਾਂ ਦਾ। ਫਿਰ ਜਦੋਂ ਉਹਨਾਂ ਕਹਿਣਗੇ ਨਿਹੰਗ ਸਿੰਘਾਂ ਦਾ, ਫਿਰ ਜਵਾਬ ਬੜਾ ਮਿੱਠਾ ਜਿਹਾ ਹੁੰਦਾ, ਬਾਕੀ ਬਿਲਕੁਲ ਜੀ ਇਹ ਨਿਹੰਗ ਸਿੰਘਾਂ ਦਾ। ਫਿਰ ਤੁਹਾਡੇ ਵਰਗਾ ਲਾਗੇ ਖੜਾ ਸੱਜਣ ਕਹਿ ਦੇਗਾ ਕਿ ਨਿਹੰਗ ਸਿੰਘ ਕੌਣ ਨੇ? ਫਿਰ ਕਹਿਣਗੇ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਖਾਲਸਾ ਫੌਜ। ਫਿਰ ਇੱਥੇ ਤਾਂ ਗੱਲ ਹੋਰ ਵੀ ਸੋਹਣੀ ਬਣ ਜਾਂਦੀ ਆ ਨਾ, ਫਿਰ ਤੇ ਜਵਾਬ ਦੇਣਾ ਹੋਰ ਵੀ ਚੰਗਾ ਹੋ ਜਾਂਦਾ। ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਕਿ ਜਿਸ ਦੇਸ਼ ਦੀ ਫੌਜ ਹੋਵੇ, ਜਿਹੜਾ ਉਹਦੇ ਕੋਲ ਰੰਗ ਹੋਵੇ, ਤਾਂ ਉਸ ਦੇਸ਼ ਦਾ ਉਹ ਹੀ ਕੌਮੀ ਝੰਡਾ ਹੁੰਦਾ ਆ। ਫਿਰ ਜੇ ਨਿਹੰਗ ਸਿੰਘ ਫੌਜ ਦੇ ਕੋਲ ਖਾਲਸਾਈ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਆ, ਨੀਲੇ ਰੰਗ ਦਾ ਝੰਡਾ ਆ, ਤੇ ਇਹਦਾ ਮਤਲਬ ਹੈ ਕਿ ਖਾਲਸੇ ਦੀ ਫੌਜ ਨੇ ਨੀਲਾ ਰੰਗ ਸਾਂਭਿਆ ਤੇ ਸਿੱਖਾਂ ਦਾ ਕੌਮੀ ਰੰਗ ਵੀ ਤਾਂ ਨੀਲਾ ਹੀ ਹੋਇਆ। ਹੁਣ ਫਿਰ ਇੱਥੇ ਅਗਾੜੀ ਇੱਕ ਸਵਾਲ ਹੋਰ ਆ ਜਾਂਦਾ। ਕੁਝ ਸਿੱਖ ਕਹਿਣਗੇ ਜੀ ਅਸੀਂ ਤਾਂ ਹਮੇਸ਼ਾ ਆਹ ਰੰਗ ਵੇਖਿਆ, ਸਾਡੇ ਗੁਰਦੁਆਰਾ ਸਾਹਿਬ 'ਚ ਵੀ ਇਹੋ ਰੰਗ ਸੀ ਬੜੇ ਚਿਰ ਤੋਂ, ਅਸੀਂ ਤਾਂ ਸਿਰਪਾਓ ਵੀ ਇਹੋ ਰੰਗ ਦਾ ਲੈਂਦੇ। ਬਿਲਕੁਲ ਉਹਨਾਂ ਦਾ ਵੀ ਜਵਾਬ ਆਪਣੀ ਜਗ੍ਹਾ ਤੇ ਸਹੀ ਆ। ਫਿਰ ਤੁਹਾਡੇ ਵਰਗਾ ਸੱਜਣ ਕਹਿੰਦਾ ਕਿ ਤੁਸੀਂ ਫੌਜ ਤੋਂ ਵੱਡੇ ਹੋ। ਫਿਰ ਉਹ ਕਹਿਣਗੇ ਜੀ ਨਹੀਂ। ਫਿਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੌਜ ਨੂੰ ਇਹ ਰੰਗ ਦਿੱਤਾ ਤੇ ਇੱਥੋਂ ਫਿਰ ਸਪਸ਼ਟ ਹੋ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ, ਖਾਲਸੇ ਨੂੰ ਕੌਮੀ ਨੀਲਾ ਰੰਗ ਹੀ ਤਾਂ ਦਿੱਤਾ ਹੋਇਆ ਨਾ ਫਿਰ। ਤੇ ਨਿਸ਼ਾਨ ਸਾਹਿਬ ਨੀਲਾ, ਸਿਰਪਾਓ ਨੀਲਾ, ਦਸਤਾਰ ਨੀਲੀ, ਬਾਣਾ ਨੀਲਾ। ਹੁਣ ਫਿਰ ਜੇ ਕੋਈ ਕਹਿ ਦੇਵੇ ਦੂਜਿਆਂ ਸਿੱਖਾਂ ਨੂੰ, ਭਾਈ ਤੁਹਾਨੂੰ ਇਹ ਰੰਗ ਕਿਹੜੇ ਗੁਰੂ ਨੇ ਦਿੱਤਾ, ਕਿੱਥੇ ਦਿੱਤਾ? ਫਿਰ ਉਹ ਸਿਰ ਫਸਾਉਣਗੇ, ਕਹਿਣਗੇ ਜੀ ਇਹ ਕੁਰਬਾਨੀ ਦਾ ਪ੍ਰਤੀਕ ਆ। ਉਹਨਾਂ ਦੀ ਆਪਣੀ ਗੱਲ ਜਗ੍ਹਾ ਤੇ ਵੀ ਠੀਕ ਹੋ ਸਕਦੀ, ਕੁਰਬਾਨੀ ਦਾ ਪ੍ਰਤੀਕ ਆ। ਕੁਰਬਾਨੀ ਦਾ ਪ੍ਰਤੀਕ ਹੋਣਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਦੇਣਾ, ਇਹ ਦੋ ਇੱਕ ਅਲੱਗ-ਅਲੱਗ ਸਵਾਲ ਜੇ ਨਹੀਂ ਲੱਗਦੇ ਆਪਣੇ ਆਪ 'ਚ, ਜੇ ਅਸੀਂ ਇਹਨਾਂ ਨੂੰ ਇਤਿਹਾਸਕ ਪੱਖ ਤੋਂ ਵੇਖੀਏ? ਵੇਖੋ, ਜੇ ਅਸੀਂ ਕੁਝ ਦੇਸ਼ਾਂ ਦੇ ਝੰਡੇ ਵੇਖੀਏ ਨਾ, ਤਾਂ ਉਹਦੇ ਵਿੱਚ ਇਹ ਰੰਗ ਸਭ ਤੋਂ ਉੱਪਰ ਆਵੇਗਾ। ਫਿਰ ਉਹਨਾਂ ਨੇ ਤੇ ਆਪਣਾ ਕੌਮੀ ਰੰਗ ਬਣਾ ਕੇ ਰੱਖਿਆ ਹੋਇਆ ਨਾ। ਸਿੱਖਾਂ ਦਾ ਤਾਂ ਕੌਮੀ ਰੰਗ ਖਾਲਸਾ ਹੀ ਨੀਲਾ ਹੀ ਆ। ਮੈਂ ਸਮਝਦਾ ਹਰੇਕ ਸਿੱਖ ਨੂੰ ਇਸ ਵਿਸ਼ੇ ਬਾਰੇ ਸੋਚਣਾ ਚਾਹੀਦਾ, ਜਦੋਂ ਸਾਨੂੰ ਪਤਾ ਆ ਕਿ ਨਿਹੰਗ ਸਿੰਘ ਤੇ ਸਾਡੇ ਵਿੱਚ ਕੋਈ ਫਰਕ ਨਹੀਂ। ਕੀ ਗੁਰੂ ਗੋਬਿੰਦ ਸਿੰਘ ਨੇ ਦੋ ਤਰ੍ਹਾਂ ਦੇ ਸਿੱਖ ਸਾਜੇ ਸਨ, ਇੱਕ ਖਾਲਸਾਈ ਕੌਮੀ ਨੀਲੇ ਰੰਗ ਵਾਲੀ ਫੌਜ ਤੇ ਇੱਕ ਜਿਹੜੀ ਹੀ ਦੂਜੇ ਰੰਗ ਦੀ ਫੌਜ? ਫਿਰ ਇਹ ਸਵਾਲ ਜਵਾਬ ਜਿਹੜਾ ਨਾ ਬੜਾ ਤਿੱਖਾ ਦਿੰਦਾ ਆ। ਮੈਂ ਸਮਝਦਾ ਕਿ ਸਾਡੇ ਲੋਕਾਂ ਦਾ ਕੁਝ ਕੋਈ ਇੱਕ ਦੋ ਸਿਆਸੀ ਪਾਰਟੀ ਨੇ ਇਹੋ ਜਿਹਾ ਉਹਦਾ ਰੰਗ ਚੇਂਜ ਕੀਤਾ ਜਿਹਦੇ ਅਜੇ ਤੱਕ ਉਹਦੇ ਪੈਰ ਜਿਹੜੇ ਚੰਗੀ ਤਰ੍ਹਾਂ ਮਜ਼ਬੂਤ ਨਹੀਂ ਹੋ ਰਹੇ। ਪਰ ਖੁਸ਼ੀ ਇਸ ਗੱਲ ਦੀ ਆ ਕਿ ਹੁਣ ਬਹੁਤ ਸਾਰੇ ਲੋਕ, ਨਿੱਕੇ ਨਿੱਕੇ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਸਿੱਖਾਂ ਦਾ ਕੌਮੀ ਰੰਗ ਖਾਲਸਾਈ ਨੀਲਾ। ਬੇਸ਼ੱਕ ਰੰਗ ਸਾਰੇ ਚੰਗੇ ਨੇ, ਰੰਗਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਲੇਕਿਨ ਜਦੋਂ ਗੁਰੂ ਮਹਾਰਾਜ, ਜਦੋਂ ਕਿਸੇ ਧਰਮ ਦੇ ਗੁਰੂ ਸਾਹਿਬਾਨ ਇਹ ਰੰਗ ਦਿੰਦੇ ਨੇ ਤਾਂ ਉਹਨਾਂ ਦਾ ਕੋਈ ਅਰਥ ਹੁੰਦਾ, ਕਿਉਂਕਿ ਨੀਲਾ ਰੰਗ ਤੇ ਨੀਲਾ ਹੀ ਆਸਮਾਨ ਆ ਜਿਹਨੂੰ ਕੋਈ ਮਾਪ ਨਹੀਂ ਸਕਿਆ। ਇਸੇ ਤਰ੍ਹਾਂ ਹੀ ਸਮੁੰਦਰਾਂ ਦੇ ਪਾਣੀ ਨੀਲੇ ਨੇ, ਉਹਨਾਂ ਨੂੰ ਕੋਈ ਮਾਪ ਨਹੀਂ ਸਕਿਆ, ਤੇ ਫਿਰ ਖਾਲਸੇ ਨੂੰ ਕਿੱਦਾਂ ਕੋਈ ਮਾਪ ਲੂ, ਕੋਈ ਸਿੱਖ ਨੂੰ ਕਿੱਦਾਂ ਕੋਈ ਪੜ੍ਹ ਲੂ? ਇਸੇ ਕਰਕੇ ਸਿੱਖਾਂ ਦੇ ਵਿੱਚ ਬਹੁਤ ਗੁਣ ਨੇ। ਮੈਂ ਸਮਝਦਾ ਅੱਜ ਹਰੇਕ ਸਿੱਖ ਨੂੰ ਇਸ ਵਿਸ਼ੇ ਵੱਲ ਮੁੜਨਾ ਚਾਹੀਦਾ ਕਿ ਆਪਣੇ ਕੌਮੀ ਰੰਗ ਖਾਲਸਾਈ ਨੀਲੇ ਰੰਗ ਨੂੰ ਜਿਹੜਾ ਵਾ ਪ੍ਰਮੋਟ ਕਰਨਾ ਚਾਹੀਦਾ ਆਪਣੇ ਬੱਚਿਆਂ ਨੂੰ, ਆਪਣੇ ਲੋਕਾਂ ਨੂੰ, ਕਿਉਂਕਿ ਤੁਸੀਂ ਸਭ ਇਤਿਹਾਸ ਜਾਣਦੇ ਹੋ, ਸਭ ਜਾਣਦੇ ਨੇ ਇਹ ਗੱਲ ਨੂੰ ਕਿ ਖਾਲਸੇ ਦਾ ਕੌਮੀ ਰੰਗ ਨੀਲਾ। ਜਦੋਂ ਸਾਨੂੰ ਪਤਾ ਸਾਡਾ ਰੰਗ ਨੀਲਾ, ਤਾਂ ਅਸੀਂ ਹੋਰ ਹੀ ਕਿਉਂ ਰੰਗ ਚੁੱਕੀ ਫਿਰਦੇ ਹਾਂ? ਸਾਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਸਾਨੂੰ ਇਹਦੇ ਬਾਰੇ ਵਿਚਾਰਨਾ ਚਾਹੀਦਾ। ਅਸੀਂ ਸਾਰਿਆਂ ਦੇ ਧਰਮਾਂ ਦਾ, ਸਾਰੀਆਂ ਕੌਮਾਂ ਦਾ ਮਾਣ ਸਤਿਕਾਰ ਕਰਦੇ ਹਾਂ, ਹਰੇਕ ਨੂੰ ਕਰਨਾ ਵੀ ਚਾਹੀਦਾ ਆ, ਪਰ ਹਰ ਕੌਮ ਦਾ ਜਦੋਂ ਆਪਣਾ ਕੌਮੀ ਰੰਗ ਉਹਨਾਂ ਦੇ ਧਾਰਮਿਕ ਗੁਰੂ ਸਾਹਿਬਾਨ ਨੇ ਦਿੱਤਾ ਤੇ ਉਹਦਾ ਸਤਿਕਾਰ ਵੀ ਤਾਂ ਕਰਨਾ ਬਣਦਾ ਹੀ ਆ ਨਾ। ਪਰ ਹੁਣ ਬਹੁਤ ਫਰਕ ਪੈ ਗਿਆ, ਲੋਕ ਆਪਣੇ ਕੌਮੀ ਰੰਗ 'ਚ ਆ ਰਹੇ ਨੇ। ਹਾਂ, ਇੱਕ ਮਿਸਲਾਂ ਦਾ ਰੰਗ ਹੁੰਦਾ ਸੀ, ਉਹ ਮਿਸਲਾਂ ਜਿਹੜੀਆਂ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਕਿਉਂਕਿ ਚਾਰ ਵੱਡੇ ਰਾਸ਼ਟਰ ਸਨ ਤਾਂ ਚੌਵਾਂ ਰਾਸ਼ਟਰਾਂ ਦੀਆਂ ਮਿਸਲਾਂ ਦੇ ਝੰਡੇ ਵੀ ਵੱਖਰੇ ਸਨ, ਲੇਕਿਨ ਕੌਮੀ ਖਾਲਸਾਈ ਰੰਗ ਨੀਲਾ ਹੀ ਸੀ, ਜੋ ਖਾਲਸੇ ਦੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਨੇ ਅੱਜ ਤੱਕ ਸਾਂਭ ਕੇ ਰੱਖਿਆ। ਮੈਂ ਇਸ ਕੌਮ ਨੂੰ, ਇਸ ਫੌਜ ਨੂੰ ਸਲਾਮ ਕਰਦਾ ਹਾਂ ਤੇ ਆਸ ਕਰਦਾ ਕਿ ਹਰੇਕ ਸਿੱਖ ਜਿਹੜਾ ਵਾ ਇਸ ਨੀਲੇ ਰੰਗ ਦੇ ਪ੍ਰਤੀ ਸੁਚੇਤ ਹੋਵੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਇਸ ਰੰਗ ਵਿੱਚ ਹੋਰ ਪਕੜ ਮਜ਼ਬੂਤ ਕਰਨ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।